ਬਦਮਾਸ਼ ਅਪਰਾਧੀ ਲਗਾਤਾਰ ਠੱਗੀ ਮਾਰਨ ਦੇ ਆਪਣੇ ਤਰੀਕੇ ਬਦਲ ਰਹੇ ਨੇ ਤੇ ਲੋਕਾਂ ਨੂੰ ਲਾਟਰੀ ਜਾਂ ਕੇਬੀਸੀ ਵਰਗੇ ਪ੍ਰੋਗਰਾਮਾਂ ਦੇ ਨਾਂ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਸਾਈਬਰ ਠੱਗ ਪਹਿਲੇ ਕਾਲ ਕਰਦੇ ਨੇ ਤੇ ਗੱਲਬਾਤ ਕਰ ਖਾਤਾ ਖਾਲੀ ਕਰ ਉਹ ਜਾਂਦੇ ਨੇ। ਹਾਲ ਹੀ 'ਚ ਗੁਰਦਾਸਪੁਰ ਤੋਂ ਧੋਖਾਧੜੀ ਦਾ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਸਾਈਬਰ ਠੱਗ ਨੇ ਬਿਨਾਂ ਖਾਤੇ ਦੀ ਜਾਣਕਾਰੀ ਲਏ ਹੀ ਪੈਸੇ ਚੋਰੀ ਕਰ ਲਏ। ਦੱਸ ਦਈਏ, ਧਾਰੀਵਾਲ ਨਗਰ ਦੇ ਕੰਢੇ ਮੋਬਾਈਲ ਰਿਪੇਅਰਿੰਗ ਦੀ ਦੁਕਾਨ ਚਲਾਉਣ ਵਾਲੇ ਨੌਜਵਾਨ ਗੌਰਵ ਲੁਥਰਾ ਨੇ ਦੱਸਿਆ ਕਿ ਉਸ ਨੂੰ ਇੰਡਸ ਬੈਂਕ ਤੋਂ ਫੋਨ ਆਉਂਦਾ ਹੈ ਤੇ ਉਹ ਕਹਿੰਦੇ ਨੇ ਕਿ ਤੁਹਾਡਾ ਬੀਮਾ ਕਰਾਉਣਾ ਹੈ ਤੇ ਜੇਕਰ ਤੁਸੀਂ ਬੀਮਾ ਨਹੀਂ ਕਰਾਉਣਾ ਚਾਹੁੰਦੇ ਤਾਂ ਫੋਨ ਕਾਲ ਜਾਰੀ ਰੱਖੋ, ਤੇ ਕੁਝ ਸਮੇਂ ਬਾਅਦ ਫੋਨ ਕਰਨ ਵਾਲਾ ਫੋਨ ਹੋਲਡ ਕਰ ਦਿੰਦਾ ਹੈ ਤੇ ਫਿਰ ਫੋਨ ਕੱਟ ਕਰ ਦਿੱਤਾ ਜਾਂਦਾ ਹੈ। ਪਰ ਜਿਵੇਂ ਹੀ ਫੋਨ ਕਾਲ ਕੱਟ ਹੁੰਦਾ ਹੈ ਤਾਂ ਉਸਦੇ ਖਾਤੇ ਵਿੱਚੋਂ 1,38,986 ਰੁਪਏ ਡੈਬਿਟ ਹੋ ਜਾਂਦੇ ਨੇ। ਪੂਰੀ ਘਟਨਾ ਤੋਂ ਬਾਅਦ ਪੀੜਤ ਨੌਜਵਾਨ ਨੇ cybercrime ਗੁਰਦਾਸਪੁਰ ਅਤੇ ਆਪਣੇ ਬੈਂਕ ਨੂੰ ਸ਼ਿਕਾਇਤ ਕੀਤੀ ਹੈ। ਪੀੜਤ ਨੌਜਵਾਨ ਨੇ ਆਸ ਕੀਤੀ ਹੈ ਕਿ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਇਸ ਮਾਮਲੇ 'ਚ ਪੂਰੀ ਤਰ੍ਹਾਂ ਨਾਲ ਉਸ ਦੀ ਮਦਦ ਕਰਨਗੇ ਤੇ ਠੱਗੀ ਦਾ ਸ਼ਿਕਾਰ ਨੌਜਵਾਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਨਲਾਈਨ ਘਪਲੇਬਾਜ਼ੀ ਤੋਂ ਸੁਚੇਤ ਰਹਿਣ ਅਤੇ ਕਿਸੇ ਅਣਪਛਾਤੇ ਵਿਅਕਤੀ ਦਾ ਫੋਨ ਆਉਣ ਤੇ ਵਿਸ਼ੇਸ਼ ਸਾਵਧਾਨੀ ਵਰਤਣ ਤੇ ਕਾਲ ਤੇ ਕਿਸੇ ਵੀ ਤਰ੍ਹਾਂ ਦੀ ਲੰਬੀ ਗੱਲਬਾਤ ਨਾ ਕਰਨ।
ਮੇਰਾ ਨਾਮ ਗੌਰਵ ਆ, ਮੈਂ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਧਾਰੀਵਾਲ 'ਚ। ਅਤੇ ਮੈਨੂੰ ਇੱਕ ਕਾਲ ਆਉਂਦੀ ਆ, ਔਨਲਾਈਨ ਹੀ ਕਾਲ ਆਉਂਦੀ ਆ, ਮਤਲਬ ਉਹ ਕਹਿੰਦੇ ਜੀ ਬੈਂਕ 'ਚੋਂ ਬੋਲਦੇ ਪਏ ਹਾਂ, ਤੁਸੀਂ ਇੱਕ ਨਵਾਂ ਕਾਰਡ ਅਪਲਾਈ ਕੀਤਾ ਅਤੇ ਉਹਦੇ ਵਿੱਚੋਂ ਇੱਕ ਟ੍ਰਾਂਜੈਕਸ਼ਨ ਹੋਈ ਆ। ਮੈਂ ਕਿਹਾ ਹਾਂਜੀ ਹੋਈ ਆ। ਕਹਿੰਦੇ ਜੀ ਦੂਜੀ ਟ੍ਰਾਂਜੈਕਸ਼ਨ ਕਰੋਗੇ ਤਾਂ ਤੁਹਾਨੂੰ ਮਤਲਬ ਕਿ ਉਹਦਾ ਇੰਸ਼ੋਰੈਂਸ ਦੇ ਪੈਸੇ ਤੁਹਾਨੂੰ ਪੇ ਕਰਨੇ ਪੈਣੇ, ਸਾਲ ਦੀ ਇੰਸ਼ੋਰੈਂਸ ਹੁੰਦੀ ਕਾਰਡ ਦੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਜੇ ਇੰਸ਼ੋਰੈਂਸ ਤੁਸੀਂ ਕੈਂਸਲ ਕਰਨੀ ਆ ਤਾਂ ਸਾਨੂੰ ਦੱਸ ਦਿਓ, ਅਸੀਂ ਆਪਣੇ ਐਂਡ ਤੋਂ ਹੀ ਕੈਂਸਲ ਕਰ ਦਾਂਗੇ, ਕੋਈ ਕਾਰਡ ਨੰਬਰ, ਕੋਈ CVV, OTP ਨਹੀਂ ਚਾਹੀਦਾ। ਮੈਂ ਕਿਹਾ ਕਰ ਦਿਓ, ਜੇ ਕੈਂਸਲ ਕਰਨੀ ਤਾਂ ਆਪਣੇ ਐਂਡ 'ਤੇ ਤੁਸੀਂ ਕਰ ਦਿਓ, ਮੈਂ ਕੋਈ ਵੀ ਤੁਹਾਨੂੰ OTP ਜਾਂ ਕੁਛ ਵੀ ਸ਼ੇਅਰ ਨਹੀਂ ਤੁਹਾਡੇ ਨਾਲ ਕਰਨਾ। ਉਹ 5 ਮਿੰਟ ਦੀ ਮੇਰੀ ਕਾਲ ਚੱਲੀ ਹੈ, ਵਿੱਚ ਉਹਨਾਂ ਨੇ ਮੇਰੀ ਕਾਲ ਵੀ ਹੋਲਡ ਰੱਖੀ ਆ। ਉਸ ਤੋਂ ਬਾਅਦ ਜਦੋਂ ਕਾਲ ਕੱਟਦੇ ਆ, ਮੈਨੂੰ ਇੱਕ ਰੈਫਰ ਮੈਸੇਜ ਆਉਂਦਾ, ਉਸ ਤੋਂ ਬਾਅਦ ਮੈਨੂੰ OTP ਆਉਂਦੇ, ਉਸ ਤੋਂ ਬਾਅਦ ਮੇਰੀ ਪੇਮੈਂਟ ਜਿਹੜੀ ਆ 1,38,986 ਰੁਪਏ ਕੱਟੇ ਜਾਂਦੇ ਨੇ।
OTP ਦਿੱਤਾ ਤੁਸੀਂ ਉਹਨਾਂ ਨੂੰ?
ਮੈਂ ਕੋਈ ਵੀ OTP share ਨਹੀਂ ਕੀਤਾ, ਕਿਉਂਕਿ ਉਹ ਕਾਲ ਕੱਟ ਹੋਣ ਤੋਂ ਬਾਅਦ OTP ਆਏ, ਪਹਿਲਾਂ ਨਹੀਂ ਆਏ।
ਕਾਲ ਦੇ ਵਿੱਚ ਹੀ ਉਹਨਾਂ ਨੂੰ ਕਿ ਤੁਹਾਡੇ ਜਿਹੜੇ ਆ ਪੈਸੇ ਕੱਟ ਹੋ ਚੁੱਕੇ ਆ।
ਹਾਂਜੀ, ਕਾਲ ਦੇ ਵਿੱਚ ਉਹਨਾਂ ਨੇ ਮੇਰੇ ਪੈਸੇ ਕੱਟ ਲਏ ਆ। ਉਹਦੇ ਨਾਲ ਨਾਲ ਹੀ ਮੈਂ ਬੈਂਕ ਨੂੰ ਕਾਲ ਵੀ ਕੀਤੀ ਆ ਔਨਲਾਈਨ ਨੰਬਰ 'ਤੇ। ਉਸ ਤੋਂ ਬਾਅਦ ਉਹਨਾਂ ਨੇ ਬਲੋਕ ਕਰਤਾ ਔਰ ਜੋ ਵੀ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਸੀ ਕਰ ਲਈ ਹੈ।
ਕਿਹੜੇ ਨੰਬਰ ਤੋਂ ਫੋਨ ਆਇਆ? ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ, ਨੰਬਰ ਹੈਗਾ ਮੇਰੇ ਕੋਲ।
ਕਿਹੜੇ ਨੰਬਰ ਤੋਂ ਫੋਨ ਆਇਆ ਜੀ?
ਆਹ ਦੇਖੋ ਜੀ, ਆਹ ਨੰਬਰ।
ਅੱਛਾ, ਇਹ ਜਿਹੜਾ ਨੰਬਰ ਉੱਪਰ ਵਾਲਾ?
ਹਾਂਜੀ।
ਇਹ ਨੰਬਰ ਹੈ ਨਾ?
ਹਾਂਜੀ, ਇੱਥੋਂ ਕਾਲ ਆਈ ਮੈਨੂੰ।
ਤੇ ਨੰਬਰ ਹੈਗਾ ਤੁਹਾਡਾ ਜਿੱਥੋਂ ਕੋਲ ਆਈ ਜੀ 0708792882 7 ਤੋਂ ਕਾਲ ਆਈ ਸੀ?
ਹਾਂਜੀ।
ਅੱਛਾ, ਇਹ ਤੋਂ ਕਾਲ ਆਈ ਤੇ ਫਿਰ ਤੁਹਾਨੂੰ ਕੀ ਨਾਲ ਕੀਤੀ ਗੱਲਬਾਤ?
ਇਹੋ ਇਹਨਾਂ ਨੇ ਗੱਲ ਕੀਤੀ ਵੀ ਤੁਹਾਡੀ ਇੰਸ਼ੋਰੈਂਸ ਜਿਹੜੀ ਕਾਰਡ ਦੀ ਹੋਈ ਆ, ਜੇ ਤੁਸੀਂ ਕੈਂਸਲ ਕਰਵਾਉਣੀ ਤਾਂ ਆਪਾਂ ਇੱਧਰੋਂ ਹੀ ਕਰ ਦਿੰਦੇ ਹਾਂ ਆਪਣੇ ਐਂਡ ਤੋਂ।
ਪੈਸੇ ਤੁਹਾਡੇ ਕੀ ਅਕਾਊਂਟ ਚੋਂ ਕੱਟੇ ਗਏ ਜਾਂ
ਇਹ ਪੈਸੇ ਕੱਟੇ ਗਏ ਜੀ ਕ੍ਰੈਡਿਟ ਕਾਰਡ ਤੋਂ।
ਕ੍ਰੈਡਿਟ ਕਾਰਡ ਤੋਂ ਕਿਸ ਤਰ੍ਹਾਂ ਮੁੜ ਕੇ?
ਕ੍ਰੈਡਿਟ ਕਾਰਡ ਤੋਂ ਔਨਲਾਈਨ ਉਹਨਾਂ ਨੇ ਕੋਈ ਕਿਸੇ ਨੂੰ ਚੀਜ਼ ਦੀ ਪੇ ਕਰ ਲਏ ਆ, ਉਹ ਪਤਾ ਨਹੀਂ ਮੈਨੂੰ ਕਿੱਥੇ ਕੀਤੇ, ਕਿੱਥੇ ਨਹੀਂ ਕੀਤੇ। ਜਿੱਥੇ ਟ੍ਰਾਂਜੈਕਸ਼ਨ ਹੋਈ ਉਹਦਾ ਮੇਰੇ ਕੋਲ ਨੰਬਰ ਵੀ ਹੈਗਾ ਕਿ ਇਸ ਜਗ੍ਹਾ 'ਤੇ ਤੁਹਾਡੀ ਟ੍ਰਾਂਜੈਕਸ਼ਨ ਹੋਈ ਆ, ਔਰ ਆਪਾਂ 1930 'ਤੇ ਕਾਲ ਵੀ ਉਸੇ ਟਾਈਮ ਕਰਤੀ ਸੀਗੀ, ਪਰ ਅਜੇ ਤੱਕ।
ਆਨਲਾਈਨ ਤੁਸੀਂ ਉਹ ਕੰਪਲੇਨ ਲਿਖਾ ਦਿੱਤੀ?
ਹਾਂਜੀ, ਔਨਲਾਈਨ ਲਿਖਵਾਤੀ।
ਕਿਹਨਾਂ ਨੂੰ ਲਿਖਾਈ ਕੰਪਲੇਨ?
ਸਾਈਬਰ ਸੈੱਲ 'ਚ ਲਿਖਾਈ ਹੈ।
ਅਜੇ ਤੱਕ ਕੋਈ ਕਾਰਵਾਈ ਹੋਈ ਜਾਂ ਕੋਈ?
ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ, ਅਜੇ ਤੱਕ ਪੈਂਡਿੰਗ ਹੀ ਸ਼ੋਅ ਕਰਦਾ ਵਾ ਸਾਰਾ ਕੁਛ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਵੀ ਜਲਦੀ ਤੋਂ ਜਲਦੀ ਇਹ ਜਿਹੜੇ ਬੰਦੇ ਸਕੈਮ ਕਰਦੇ ਪਏ ਆ, ਜਲਦੀ ਤੋਂ ਜਲਦੀ ਇਹਨਾਂ ਨੂੰ ਰੋਕਿਆ ਜਾਵੇ, ਕਿਉਂਕਿ 24 ਘੰਟੇ ਦੇ ਅੰਦਰ ਅੰਦਰ ਜੇ ਆਪਾਂ ਚਾਹੀਏ ਤਾਂ ਪੇਮੈਂਟ ਨੂੰ ਰੋਕ ਸਕਦੇ ਹਾਂ। ਤਾਂ ਸਾਈਬਰ ਸੈੱਲ ਨੂੰ ਵੀ ਚਾਹੀਦਾ ਜਲਦੀ ਤੋਂ ਜਲਦੀ ਇਹ 'ਤੇ ਕਾਰਵਾਈ ਕਰਕੇ ਇਹ ਜਿਹੜੀ ਚੀਜ਼ ਨੂੰ ਰੋਕਿਆ ਜਾ ਸਕੇ।
ਬਾਕੀ ਜਿਹੜੇ ਲੋਕਾਂ ਨੂੰ ਜਿਸ ਤਰ੍ਹਾਂ ਫੋਨ ਆਉਂਦੇ, ਉਹਨਾਂ ਠੱਗੀਆਂ ਹੁੰਦੀਆਂ, ਉਹਨਾਂ ਨੂੰ ਕੀ ਅਪੀਲ ਕਰਦੇ?
ਮੈਂ ਤਾਂ ਇਹੀ ਅਪੀਲ ਕਰਾਂਗਾ ਵੀ ਜੇ ਕਿਸੇ ਦਾ ਵੀ ਫੋਨ ਆਉਂਦਾ ਤਾਂ ਉਹ ਫੋਨ ਨੂੰ ਪਿਕ ਕਰੋ ਨਾ, ਜੇ ਪਿਕ ਕੀਤਾ ਤਾਂ ਉਹਨੂੰ ਕੱਟ ਦਿਓ ਅਤੇ ਆਪਣੀ ਬੈਂਕ ਨੂੰ ਕਾਲ ਕਰੋ ਇੱਕ ਵਾਰੀ ਜ਼ਰੂਰ।
ਗੁਰਦਾਸਪੁਰ ਤੋਂ ਅਵਤਾਰ ਦੀ ਰਿਪੋਰਟ, DainikSavera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।